ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰ ਸਿੰਘ ਜਮਕੀਲੇ ਦਾ ਇੱਕ ਦੁਗਾਣਾ ਗਾਣਾ ਸੀ ਬੜਾ ਮਕਬੂਲ ਤੇ ਅੱਜ ਵੀ ਉਹਦੇ ਗਾਣੇ ਬਹੁਤ ਲੋਕ ਸੁਣਦੇ ਨੇ ਹੁਣ ਫਿਰ ਕਹਿਣਗੇ ਵੀ ਤੈਨੂੰ ਕੀ ਪਤਾ ਮੈਂ ਵੀ ਸੁਣ ਲਿਆ ਤੇ ਉਹਦੇ ਵਿੱਚ ਵੇ ਬਾ ਅੰਮਰਜੋਤ ਕੋਰਦੇ ਜਿਹੜੇ ਬੋਲ ਸੀ ਉਹੇ ਸੀ ਅਮਲੇ ਤਿੰਨ ਡੰਗ ਦਾ ਭੁਖਾ ਰਾਤੀ ਤੋੜ ਲਿਆ ਆ ਸੁੱਖਾ ਤੇ ਚਲੋ ਇੰਨਾ ਕੀ ਬਹੁਤ ਹੈ ਸਾਰਾ ਗਾਣਾ ਤੁਸੀਂ ਸੁਣੀ ਹੋਣਾ ਇਹ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ ਸੁੱਖੇ ਅਮਲੇ ਦੇ ਕਾਰਨ ਤੇ ਖਾਧੇ ਪੀਤੇ ਜਿਆਦਾ ਹੁੰਦੀ ਹੈ ਤੇ ਖਾਧੇ ਪੀਤੇ ਵਿੱਚ ਜਦੋਂ ਸਟੇਜ ਤੇ ਹੁੰਦਾ ਹੈ ਬਿਆਨ ਇਦਾਂ ਦਾ ਦੇ ਜਾਂਦਾ ਹੈ ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਨੇ ਕੁਝ ਗੱਲਾਂ ਕਹੀਆਂ ਸੀ ਤੇ ਉਹ ਗੱਲਾਂ ਦਾ ਰਿਜ਼ਲਟ ਜਿਹੜਾ ਉਹ ਤਕਰੀਬਨ ਲੋਕਾਂ ਦੇ ਸਾਹਮਣੇ ਆ ਰਿਹਾ ਉਹ ਕਹਿੰਦਾ ਸੀ 2026 ਤੋਂ ਪਹਿਲਾਂ-ਪਹਿਲਾਂ ਕੁਝ ਲੀਡਰ ਭਾਗਲ ਹੋ ਜਾਣਗੇ ਖੋ ਵੀ ਗਏ ਤੇ ਚਲੋ ਕੋਈ ਨਹੀਂ ਹੋਰ ਦਾ ਨਾਮ ਨਾ ਲਈਏ ਇਹਨਾਂ ਦਾ ਜ਼ਿਕਰ ਮੈਂ ਤਾਂ ਕਰ ਰਿਹਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਤਕਰੀਬਨ ਬਹੁਤ ਥੋੜੇ ਘਰ ਬਜੇ ਹੋਣਗੇ ਜਿੱਥੇ ਨਸ਼ਾ ਨਾ ਪਹੁੰਚਾਇਆ ਹੋਵੇ ਜਿਹੜੇ ਘਰ ਦੇ ਵਿੱਚ ਨਸ਼ਿਆਂ ਨੇ ਬਰਬਾਦੀ ਨਾ ਕੀਤੀ ਹੋਵੇ ਬਹੁਤ ਥੋੜੇ ਘਰ ਹੋਣਗੇ ਇਸ ਸਟੇਜ ਤੇ ਕਹਿ ਗਿਆ ਕਹਿੰਦਾ ਘਰ ਘਰ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਧਰਮ ਹੈ ਤੇ ਜਦੋਂ ਮਾੜੀ ਜਿਹੀ ਸੁਰਤ ਆਈ ਪਿੱਛੇ ਕਿਸੇ ਖੜੇ ਨੇ ਝੁਗਾ ਝਗਾ ਖਿੱਚਿਆ ਹੋਣਾ ਚੁੰਨੀ ਵੱਡੀ ਹੋਣੀ ਹੈ ਵੀ ਆਪਾਂ ਤਾਂ ਅਕਾਲੀ ਆ ਫਿਰ ਕਹਿੰਦਾ ਝਾੜੂ ਵਾਲੇ ਨੇ ਫਿਰ ਬਦਲ ਗਿਆ ਅੱਛਾ ਇਹ ਪਤਾ ਕੀ ਇਹ ਜਿਹੜੀ ਤੁਹਾਡੇ ਅੰਦਰ ਮਨਸ਼ਾ ਹੁੰਦੀ ਹੈ ਨਾ ਤੇ ਉਹ ਤਕਰੀਬਨ ਬਾਹਰ ਆ ਜਾਂਦੀ ਹੁੰਦੀ ਹੈ ਅੰਦਰ ਤੁਹਾਡੇ ਜਿਹੜਾ ਭਾਲਾ ਹੁੰਦਾ ਹੈ ਜਾਂ ਝੂਠ ਉਹ ਤਕਰੀਬਨ ਇੱਕ ਦਿਨ ਬਾਹਰ ਆ ਜਾਂਦਾ ਹੁੰਦਾ ਹੈ ਇਹ ਸਚਾਈ ਹੈ ਸੁਖਬੀਰ ਬਾਦਲ ਇਹ ਕਬੂਲ ਕਰਦਾ ਹੈ ਕਹਿੰਦਾ ਘਰ ਘਰ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ ਮਤਲਬ ਕਿ ਵੀ ਅਸੀਂ ਆ ਵੀ ਪੰਜਾਬ ਨੂੰ ਬਰਬਾਦ ਜੇ ਨਸ਼ਿਆਂ ਨੇ ਕੀਤਾ ਵੀ ਉਹਦੇ ਜ਼ਿੰਮੇਵਾਰ ਅਸੀਂ ਆ ਇਸ ਸੁਖਵੀਰ ਬਾਦੂ ਕਹਿੰਦਾ ਇਹ ਵੀਡੀਓ ਜਿਹੜੀ ਸਾਹਮਣੇ ਆਈ ਹੈ ਨਾ ਇਹ ਥੋੜੀ ਜਿਹੀ ਪੁਰਾਣੀ ਹੈ ਤੇ ਤਾਜੀ ਨਹੀਂ ਹੈ ਪਰ ਇਹ ਵੀਡੀਓ ਬਹਿਰ ਬਹੁਤ ਕੀਤੀ ਜਾ ਰਹੀ ਹੈ ਕਿਉਂ ਕੀਤੀ ਜਾ ਰਹੀ ਹੈ ਇਹਦੇ ਕੁਝ ਕਾਰਨ ਹੋਣਗੇ ਕਾਰਨੇ ਨੇ ਬੇ ਹੁਣ ਰੌਲਾ ਪਾ ਰਹੇ ਨੇ ਕੀ ਕਹਿ ਰਹੇ ਨੇ ਕਿ ਜੇ ਸਾਡੀ ਸਰਕਾਰ ਬਣ ਗਈ ਨਾ ਅਸੀਂ ਖਿਡਾਰੀਆਂ ਨੂੰ ਕਰੋੜ ਕਰੋੜ ਰੁਪਈਆ ਦੇਵਾਂਗੇ ਇਹ ਕਹਿੰਦੇ ਆ ਤੇ ਜਦੋਂ ਕਬੱਡੀ ਕੱਪ ਇਹ ਕਰਾਉਂਦੇ ਹੁੰਦੇ ਸੀ ਤੇ ਉਸ ਵਕਤ ਖੜਿਆ ਰੀਆਂ ਨੂੰ ਇਹ 1 ਕਰੋੜ ਰੁਪਇਆ ਟੀਮ ਨੂੰ ਦਿੰਦੇ ਸੀ ਫਿਰ 2 ਕਰੋੜ ਤੇ ਪਹੁੰਚ ਗਏ ਸੀ ਤੇ ਉਹਦੇ ਵਿੱਚ ਜਿਹੜੇ ਨੱਚਣ ਟੱਪਣ ਵਾਲੇ ਜਿਵੇਂ ਪ੍ਰੰਕਾ ਚੋਪੜਾ ਸਾਰੂਖਾਨ ਹੋ ਗਿਆ ਉਹਨਾਂ ਨੂੰ 5-5 6-6 ਕਰੋੜ ਰੁਪਇਆ ਦਿੰਦੇ ਰਹੇ ਬੰਦੇ ਇਹ ਹਰਾਮਖੋਰ ਤੇ ਉਸ ਕਬੱਡੀ ਕੱਪ ਦਾ ਪੰਜਾਬ ਨੂੰ ਕਿੰਨਾ ਕੁ ਫਾਇਦਾ ਹੋਇਆ ਸੀ ਕੋਈ ਬੈਨੀਫਿਟ ਹੋਇਆ ਸੀ ਤੇ ਹੁਣ ਕਹਿੰਦਾ ਜੇ ਸਾਡੀ ਸਰਕਾਰ ਬਣਾ ਦੇਵੋਗੇ ਬੋਲਦਾ ਕਿੱਥੇ ਆ ਤਰਨ ਤਾਰ ਤਰਨ ਤਨ ਵਾਇਲ ਇਕਸ਼ਨ ਜਿੰਨੀ ਚੋਣ ਹੋ ਰਹੀ ਹੈ ਹੁਣ ਜੇ ਤੁਸੀਂ ਇਹਨੂੰ ਮੰਦਬੁੱਤੀ ਨਹੀਂ ਕਹੋਗੇ ਮਤਲਬ ਜਿਹੜੀ ਸਟੇਟਮੈਂਟ ਦਿੱਤੀ ਹੈ ਵੀ ਤਰਨ ਤਾਰ ਤਾਂ ਵਾਇਲ ਇਕਸ਼ਨ ਜਿੰਨੀ ਚੋਣ ਹੈ ਇੱਕ ਸੀਟ ਹੈ ਮੰਨ ਲਓ ਗੱਲ ਜਿਓ ਜਿੱਤ ਗਏ ਵੀ ਤੁਹਾਡੀ ਸਰਕਾਰ ਕਿੰਨਾ ਮਜ਼ਬੂਤ ਤੁਹਾਡੇ ਕੋਲੇ ਤਿੰਨ ਪਹਿਲਾਂ ਨੇ ਤੇ ਜੇ ਜਿੱਤ ਕੇ ਇਹ ਚੌਥਾ ਹੋ ਜੂ। ਪਹਿਲੀ ਗੱਲ ਤਾਂ ਇਹ ਕੋਈ ਹੈ ਨਹੀਂ ਗੱਲਬਾਤ ਉੱਥੇ ਚੌਥੇ ਪੰਜਵੇਂ ਨੰਬਰ ਤੇ ਨਹੀਂ ਹੈਗੇ ਉੱਥੇ। ਹੁਣ ਤੁਸੀਂ ਇਹਨਾਂ ਲੋਕਾਂ ਨੂੰ ਕੀ ਕਹੋਗੇ? ਵੀ ਇਹ ਲੋਕ ਪੰਜਾਬ ਨੂੰ ਸੰਭਾਲਣਗੇ। ਇਹ ਨਸ਼ਾ ਤੋਂ ਮਟਰੋਲ ਕਰਨਗੇ। ਜਿਹੜੀਆਂ ਗੱਲਾਂਬਾਤਾਂ ਕਰ ਰਹੇ ਨੇ। ਮਤਲਬ ਇਹ ਕਬੂਲ ਕਰਦੇ ਆ। ਔਰ ਤੁਹਾਨੂੰ ਦੱਸਣਾ ਚਾਹੁੰਦੇ ਵੀ ਭਾਈ ਐਵੇਂ ਕਿਸੇ ਦੇ ਗਾੜ ਨਾ ਪਾਓ ਕਿਸੇ ਹੋਰ ਸਰਕਾਰ ਨੂੰ ਮਾੜਾ ਨਾ ਕਹੋ ਸ਼ਵੀਰ ਬਾਦਲ ਕਹਿੰਦਾ ਨਸ਼ੇ ਤਾਂ ਘਰ ਘਰ ਦੇ ਵਿੱਚ ਅਸੀਂ ਪਹੁੰਚਾਏ ਐ ਬਸ ਇੰਨੀ ਇੱਕ ਕਸ ਰਹੇਗੀ ਉਥੇ ਇਹ ਨਹੀਂ ਕਿਹਾ ਵੀ ਮੇਰਾ ਸਾਲਾ ਸੀ ਵਿਕਰਮ ਸਿੰਘ ਮਜੀਠੀਆ ਮੇਰੀ ਭੈਣ ਦਾ ਭਰਾ ਸੀ ਬਸ ਇੰਨੀ ਇੱਕ ਗੱਲ ਕਹਿਣ ਨੂੰ ਰੋਕ ਗਿਆ ਤੇ ਜੇ ਕੋਈ ਮੇਰੇ ਵਰਗਾ ਕੋਈ ਕੋਲੇ ਬੈਠਾ ਹੁੰਦਾ ਫਿਰ ਉਹ ਢੰਗ ਤਰੀਕੇ ਨਾਲ ਕਹਿ ਦਿੰਦਾ ਉਹ ਜਿਵੇਂ ਕਹਿੰਦੇ ਕੋਈ ਕਿਸੇ ਦੇ ਮੁੰਡੇ ਨੂੰ ਰਿਸ਼ਤਾ ਕਰਨ ਵਾਸਤੇ ਕੋਈ ਆ ਗਿਆ ਤੇ ਗਵਾਂਢੀ ਬਾਹਰ ਚ ਖੜਾ ਸੀ ਤੇ ਉਹਨੂੰ ਕਿਤੇ ਪੁੱਛ ਲਿਆ ਵੀ ਆਹ ਫਲਾਣਿਆਂ ਦਾ ਘਰ ਆ ਕੇ ਕਹਿੰਦਾ ਜੀ ਖਾਂ ਕਿਵੇਂ ਆਏ ਰਿਸ਼ਤਾ ਕਰਨ ਵਾਸਤੇ ਆਏ ਅੱਛਾ ਹਾਂ ਠੀਕ ਹੈ ਐਂ ਕਹਤਾ ਅਗਲੇ ਮੱਚਕ ਪੈ ਗਿਆ ਉਹ ਕਹਿੰਦਾ ਕੀ ਗੱਲ ਨਾਨਾ ਕਹਿੰਦੇ ਠੀਕ ਹੈ ਉਹ ਮੁੰਡਾ ਗੰਡਾ ਖਾਂਦਾ ਮੜਾ ਜਿਹਾ ਪਿਆਜ਼ ਤੇ ਉਹ ਕੁੜੀ ਦਾ ਭਰਾ ਤੇ ਪਿਓ ਸੀ ਨਾਲੋਂ ਕਹਿੰਦੇ ਕੋਈ ਗੱਲ ਨਹੀਂ ਗੰਡਾ ਤਾਂ ਅਸੀਂ ਵੀ ਖਾਂਦੇ ਨੇ ਨਹੀਂ ਕਹਿੰਦੇ ਜਦੋਂ ਮੜਾ ਜਿਹਾ ਪੈਗ ਲੱਗਿਆ ਹੁੰਦਾ ਉਦੋਂ ਖਾਂਦੇ ਉਹ ਕਹਿੰਦੇ ਪੈਗ ਤਾਂ ਅਸੀਂ ਵੀ ਲਾਉਂਦੇ ਨੇ ਨਹੀਂ ਕਹਿੰਦੇ ਪੈਗ ਉਦੋਂ ਲਾਉਂਦਾ ਜਦੋਂ ਕਹਿੰਦੇ ਜੂਏ ਦੇ ਵਿੱਚ ਹਾਰਿਆ ਹੋਵੇ ਟੈਨਸ਼ਨ ਹੁੰਦੀ ਹੈ ਜੂਆ ਉਹ ਜੋ ਖੇਡਦਾ ਜਦੋਂ ਘਰੋਂ ਪੈਸੇ ਨਾ ਮਿਲਣ ਤੇ ਚੋਰੀ ਚਾਰੀ ਕਰਨੀ ਪੈਂਦੀ ਜਣ ਕੇ ਇੱਕ ਗੰਡੇ ਤੋਂ ਸ਼ੁਰੂ ਕਰਕੇ ਸਾਰਾ ਕੁਝ ਦੱਸਦਾ ਅਗਲੇ ਮੁੜ ਕੇ ਹੁਣ ਇਸ ਟਾਕੇ ਮੈਂ ਕਰੂਗਾ ਅਗਲੇ ਮੁੜ ਕੇ ਮੈਂ ਕਿਉਂ ਕੁੜੀ ਡੋਪਣੀ ਤੇ ਜੇ ਉੱਥੇ ਕੋਈ ਮੰਨ ਲੋ ਗੱਲ ਮੇਰੇ ਵਰਗਾ ਹੁੰਦਾ ਜਾਂ ਕੋਈ ਹੋਰ ਕੋਈ ਬਿੰਗ ਬੜਾ ਮੰਗ ਪਾ ਕੇ ਕਹਿਣ ਵਾਲਾ ਹੁੰਦਾ ਉਹ ਨਾਂ ਲੈ ਦਿੰਦਾ। ਢੀ ਸੁਖਵੀਰ ਦਾ ਜਿਹੜਾ ਸਰਵੰਧੀ ਇੱਦਾਂ ਕਹਿੰਦੇ ਸੰਬੰਧੀ ਰਿਸ਼ਤੇਦਾਰ ਨੂੰ ਕਹਿੰਦੇ ਸਾਲੇ ਨੂੰ। ਢੀ ਹੰਬੀਬਹਾਰ ਸਿਮਰਤ ਕੌਰ ਦਾ ਭਰਾ ਬੇਕਰਮ ਸਿੰਘ ਮਰੀਠੀ ਐ ਵੈਸੇ ਮੈਂ ਤਾਂ ਮਾਝੇ ਦੀ ਝੂਠ ਮਾਝੇ ਦੀ ਮੈਂ ਕਹਿੰਨਾ ਤੇ ਇੰਨੀ ਗੱਲ ਕਹਿਣੀ ਭੁੱਲ ਗਿਆ ਸੁਖਵੀਰ ਬਾਦਲ ਬਿਸਾੜ ਦੇ ਹੀ ਰਿਸ਼ਤੇਦਾਰਾਂ ਨੇ ਚਿੱਟਾ ਵੇਚਿਆ ਚਿੱਟਾ ਘਰ ਘਰ ਦੇ ਵਿੱਚ ਪਹੁੰਚਾ ਦਿੱਤਾ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋ ਗਈ ਹਜ਼ਾਰਾਂ ਘਰ ਉਜੜ ਗਏ ਬਸ ਇੰਨੀ ਕਹਾਣੀ ਬੁੱਲ ਗਿਆ ਉਦਾਂ ਵੈਸੀ ਹੈਂਟੇ ਹੁੰਦਾ ਗਿਆਨ ਅਸਤਰਿਕ ਆਪਸ਼ਨ ਹੈ ਜਿਹੜਾ ਕੇ ਵੀ ਤੁਸੀਂ ਦੇਖਦੇ ਹੋ ਨਾ ਹਮਤਾ ਵਚਨ 7.5 ਕਰੋੜ ਰੁਪਇਆ ਇਨਾਮ ਮਿਲਦਾ ਹੈ ਗਿਆਨ ਅਸਤਰ ਕੀ ਹੁੰਦਾ ਉਹਦੇ ਵਿੱਚ ਇੱਕ ਹਿੰਟ ਹੁੰਦਾ ਜਦੋਂ ਸਵਾਲ ਦਾ ਜਵਾਬ ਨਾ ਆਵੇ ਉਹ ਹਿੰਟ ਦੇ ਦਿੰਦੇ ਆ ਉਦਾਂ ਹੀ ਗਿਆਨ ਅਸਤਰੀ ਹੈ ਤਰੀਕੇ ਨਾਲ ਦੱਸਦਾ ਵੀ ਘਰ ਘਰ ਨਸ਼ਾ ਪਹੁੰਚਾਉਣ ਵਾਲਿਆ ਅਕਾਲੀ ਦਲ ਅੱਛਾ ਜੇ ਮੜਾ ਜੋ ਹੋਰ ਗਹਿਰਾਈ ਜਾਣਾ ਹੁੰਦਾ ਫਿਰ ਕਹਿੰਦਾ ਵੀ ਜਿਹੜੀ ਤੱਕੜੀ ਤੱਕੜੀ ਬਾਬੇ ਨਾਨਕ ਵਾਲੀ ਨਹੀਂ ਵੀ ਉਹਦੇ ਵਿੱਚ ਅਸੀਂ ਜਿੱਟਾ ਪੁੱਕੀ ਸਮਾਇਕ ਕੀਮ ਗਾਂਜਾ ਪਤਾ ਨਹੀਂ ਕੀ ਕੁਝ ਵੇਚਿਆ ਚਲੋ ਇੰਨੀ ਗੱਲ ਹ ਮੇਰੇ ਲਈ ਕਰਨੀ ਜ਼ਰੂਰੀ ਸੀ ਵੀ ਥੋੜਾ ਜਿਹਾ ਵਿਸਥਾਰ ਕਰੀ ਨਾ ਯਾਨਕ ਇੱਕ ਕਵਚਨ ਕਰਤਾ ਹੁਣ ਇਹਦਾ ਉੱਤਰ ਦੇਣ ਵਾਸਤੇ ਖਲਾਰਾ ਪਾਉਣਾ ਵਿਸਥਾਰ ਕਰਨਾ ਲੋਕਾਂ ਨੂੰ ਜੰਗੀ ਤਰ੍ਹਾਂ ਸਮਝ ਲੱਗ ਜੇ ਵੀ ਅਸਲ ਪੰਜਾਬ ਦਾ ਬੇੜਾ ਘਰ ਕਰਨ ਵਾਲੇ ਪੰਜਾਬ ਨੂੰ ਨਸ਼ੇੜੀ ਬਣਾਉਣ ਵਾਲੇ ਜੂਸ ਦਾ ਮਲਿਆ ਮੇਡ ਕਰਨ ਵਾਲੇ ਇਹ ਹਰਾਮਖੋਰ ਜਿਹੜੇ ਕਹਿੰਦੇ ਨਾ ਅਸੀਂ ਪੰਥਕਾਂ ਅਕਾਲੀਆਂ ਬਾਦਲ ਪਰਵਾਰ ਨਰੇਨੁ ਮਹੰਤ ਨੇ ਤੇ ਜਿਹੜੀ ਇਹ ਵੀਡੀਓ ਆਈ ਹੈ ਉਹਦੇ ਤੇ ਗੱਲ ਕੀਤੀ ਹੈ ਜੀ ਮੈਂ ਤੇ ਜੇ ਕਿਸੇ ਨੂੰ ਕੋਈ ਸ਼ੱਕ ਕੋਈ ਸੁਭਾ ਕੋਈ ਕਰੇ ਵੀ ਇਹ ਕਿਉਂ ਕਹਿਤਾ ਉਹ ਵੀਡੀਓ ਪਈ ਹੈ ਜੀ ਕੋਈ ਇਹ ਨਹੀਂ ਕਹਿ ਸਕਦਾ ਵੀ ਉਹ ਜਿਵੇਂ ਅਮਰਤਪਾਲ ਦਾ ਪਾਪਾ ਜੱਬਲੀਆਂ ਬਾਹਰ ਦਾ ਹੁੰਦਾ ਵੀ ਇਹ ਆਈ ਨਾ ਬਣੀ ਐ ਇਦਾਂ ਵੀ ਸਾਰਾ ਕੁਝ ਸਹੀ ਹੈ ਜੀ ਉਹ ਤੇ ਸੁਖਬੀਰ ਬਾਦਲ ਦੀ ਆਵਾਜ਼ ਹੈ ਤੇ ਹੂਬ ਹੂ ਸਟੇ ਤੇ ਖੜੇ ਨੇ ਉਹ ਕਮਲ ਮਾਰੇ ਆ ਤੇ ਜਿਹੜਾ ਮੈਂ ਲਾਸਟ ਸੌਰੀ ਸ਼ੁਰੂਆਤ ਵਿੱਚ ਕਿਹਾ ਸੀ ਅਮਲੀ ਤਿੰਨ ਡੰਗ ਦਾ ਓਖਾ ਰਾਤੀ ਤੋੜ ਲਿਆ ਆ ਸੁੱਖਾ ਮਰ ਜਾਣਾ ਖਾ ਗਿਆ ਰੁੱਖਾ ਨਗਦਾ ਫਿਰ ਇਹ ਚਾਰਾਂ ਵਾਂਗੂ ਨਹੀਂ ਇਦਾਂ ਦਾ ਕੁਛ ਹੈਗਾ ਸਾਰਾ ਤੇ ਇਸ ਮੁੰਲਿਓ ਤੇ ਇਹ ਕਰਦੂਤਾ ਇਸ ਸੁਖੇ ਅਮਲੀ ਤੇ ਨਰੇਣੂ ਮਹੰਤਾਂ ਤੇ ਬਾਦਲਾਂ ਤੇ ਨੀਲੀਆਂ ਪੱਗਾਂ ਵਾਲਿਆਂ ਤੇ ਟੁਕਦੀਆਂ ਨੇ ਮਤਲਬ ਕਿ ਇਹ ਪੰਜਾਬ ਦਾ ਬੇੜਾ ਗਰ ਕਰਨ ਵਾਲੇ ਨੇ ਤੇ ਹੁਣ ਇਹਨਾਂ ਦੇ ਅੰਦਰੋਂ ਜਿਹੜਾ ਸੱਚ ਝੂਠ ਛੁਪਿਆ ਹੋਇਸ ਉਹ ਬਾਹਰ ਆ ਰਿਹਾ ਹੈ ਮਤਲਬ ਇਹ ਲੋਕੋ ਸਮਝੋ ਕਿਸੇ ਨੂੰ ਗਾਲਾਂ ਨਾ ਕੱਢੋ ਤੇ ਅਸੀਂ ਹਰਾਮਖੋਰਾ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ